ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਅਸੀਂ ਜਾ ਰਹੇ ਹਾਂ ਜੀ ਸੁਨਾਮ। ਵੈਸੇ ਤਾਂ ਤੁਹਾਨੂੰ ਪਤਾ ਹੀ ਹੈ। ਇੱਕ ਮਿੰਟ ਰੁਕੋ ਜੀ। ਆਪਣੇ ਦੀਵਾਨ ਚੱਲ ਰਹੇ ਨੇ, ਉਹ ਤਾਂ ਉੱਥੇ ਸੇਵਾ ਕਰਨੀ ਸੀ। ਚਲੋ ਅੱਜ ਹਾਂ ਗੁਰਧਿਆਨ ਨੇ ਛੁੱਟੀ ਲੈਤੀ ਹੋਈ ਸੀ ਨਾ, ਤਾਂ ਕਰਕੇ ਥੋੜ੍ਹਾ ਲਾਲਚ ਹੋ ਜਾਂਦਾ। ਸੁਨਾਮ ਜਾਣ ਦਾ ਕਾਰਨ ਹੈ ਜੀ, ਅਸੀਂ ਲੈ ਕੇ ਆਉਣੀ ਹੈ LCD। ਨਹੀਂ ਦੱਸ ਦਿੰਦੇ, ਚੱਲ ਸਸਪੈਂਸ ਤਾਂ ਕਾਹਨੂੰ ਰੱਖਣਾ।
ਆਪਣੀ Facebook ਦੀ
ਹਾਂ, Facebook ਤੇ YouTube ਦੀ ਕਮਾਈ ਨਾਲ, ਤੁਹਾਡਾ ਸਹਿਯੋਗ ਨਾਲ ਭਾਈ ਪਹਿਲੀ ਚੀਜ਼ ਲੈਣ ਜਾ ਰਹੇ ਹਾਂ ਆਪਾਂ, ਯਾਨੀ ਕਿ ਦੁਕਾਨ ਵਾਸਤੇ, ਯਾਨੀ ਸਾਡਾ ਦਫ਼ਤਰ ਵੀ ਹੈ, ਉਹ ਦੁਕਾਨ ਵੀ ਹੈ ਤੇ ਨਾਲ ਸਾਡਾ ਦਫ਼ਤਰ, ਸਾਰਾ ਕੰਮ ਅਸੀਂ ਉੱਥੇ ਹੀ ਕਰਦੇ ਹਾਂ। ਉਹਦੇ ਵਾਸਤੇ ਅਸੀਂ LCD ਲੈਣ ਜਾ ਰਹੇ ਹਾਂ ਸੁਨਾਮ ਅੱਜ, ਤੇ ਉੱਥੇ ਦੇਖਦੇ ਹਾਂ ਜਾ ਕੇ ਕੀ ਗੱਲਬਾਤ ਬਣਦੀ ਹੈ ਤੇ ਤੁਹਾਨੂੰ ਬਲੌਗ ਦਿਖਾਵਾਂਗੇ ਸਾਰਾ। ਬਣੇ ਰਹੋ ਤੇ ਮਿਲਦੇ ਹਾਂ ਉੱਥੇ ਜਾ ਕੇ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ LED ਲੈਣ ਦੁਕਾਨ ਵਾਸਤੇ, ਦਫ਼ਤਰ ਵਾਸਤੇ ਆਪਣੇ, ਹਨਾ। ਹੁਣ ਤੁਹਾਨੂੰ ਦਿਖਾਵਾਂਗੇ LEDਆਂ। ਕਿਉਂ ਰਵੀ?
ਵਧੀਆ ਜੀ।
ਕਿਵੇਂ ਮੂਹਰੇ ਖੜਾ ਹੋਇਆ ਤੂੰ?
ਮੂਹਰੇ ਖੜਨੇ, ਉਹ ਲੈਣ ਵਾਸਤੇ ਆਏ ਆ ਭਾਈ, LED ਲੈਣ ਪਹੁੰਚੇ ਆਪਾਂ।
ਤੁਸੀਂ ਦੱਸੋ ਜੀ ਕਿਹੜੀ ਲੈਣੀ ਹੈ? ਆਹ ਦੇਖੋ।
ਹੱਥ ਕਰੋ।
ਸੁਨਾਮ ਪਹੁੰਚੇ ਹੋਏ ਆ ਜੀ ਅਸੀਂ। ਸਰਗਮ। ਹੈ ਰਵੀ?
ਹਾਂਜੀ।
ਕਿਹੜੀ ਪਸੰਦ ਕੀਤੀ ਹੈ ਤੈਂ?
ਬ੍ਰਾਂਡ ਆਪਾਂ ਤੇ ਬੜਾ ਮਹਿੰਗਾ ਬ੍ਰਾਂਡ ਤਾਂ ਆਪਾਂ ਲੈਣਾ ਨਹੀਂ ਹੈਗਾ, ਹੁਣ ਤਾਂ ਆਪਣੇ ਵੱਡੇ ਬ੍ਰਾਂਡ ਪਏ ਨੇ, ਖੈਰ ਉਹ ਮਹਿੰਗੇ ਵਾਲੇ ਨੇ ਹਨਾ।
ਠੀਕ ਹੈ।
ਆਪਣੇ ਵੀ ਆਪਾਂ ਠੀਕ ਹੀ ਰੇਂਜ ਦਾ ਲੈ ਲਈਏ ਤਾਂ ਵਧੀਆ।
ਠੀਕ ਹੈ।
ਉਹ ਆਪਾਂ ਨੇ ਦੁਕਾਨ ਤੇ ਲਾਉਣੀ ਹੈ, ਚਲੋ ਘਰੇ ਤਾਂ ਹੁੰਦੀ, ਚਲੋ ਜ਼ਿਆਦਾ ਮਹਿੰਗਾ ਹੋ ਜਾਣਾ, ਘਰੇ ਹੈਗੀਆਂ ਨੇ ਆਪਣੇ।
ਠੀਕ ਹੈ।
ਦੁਕਾਨ ਵਾਸਤੇ ਆਪਾਂ ਲੈ ਰਹੇ ਹਾਂ। ਫਿਲਹਾਲ ਤਾਂ ਮੇਰਾ ਤਾਂ ਆਹ ਮਨ ਕਰਦਾ ਵੈਸਟਰਨ ਦੀ ਲੈ ਲਈਏ।
ਠੀਕ ਹੈ।
ਬਾਕੀ ਆਪਾਂ ਚੱਲ ਦੇਖਦੇ ਹਾਂ ਹਜੇ ਕੀ ਕੀ ਬਣਦਾ ਕਿਸੇ ਨੂੰ ਦੱਸ। ਹਾਂਜੀ, ਆਓ ਜੀ, ਇਹ ਬ੍ਰਾਂਡ ਆਪਾਂ ਕਿੰਨੇ ਦਾ ਹੋਊਗਾ?
ਇਹ ਤੋਸ਼ੀਬਾ ਦੀ ਹੈ ਜੀ।
ਠੀਕ ਹੈ ਜੀ।
ਇਹਨੂੰ ਆਪਾਂ ਲੋਕਲ ਬ੍ਰਾਂਡ ਵੀ ਕਹਿ ਸਕਦੇ ਹਾਂ।
ਠੀਕ ਹੈ ਜੀ।
ਇਹ ਆਪਣੇ ਵਾਸਤੇ ਆਪਾਂ ਨੂੰ ਪੈ ਜੂਗੀ 8000 ਰੁਪਏ ਦੀ।
ਅੱਛਾ, 8000।
ਫੁੱਲ ਗਾਰੰਟੀ ਹੈ ਸਾਲ ਦੀ।
ਠੀਕ ਹੈ ਜੀ।
ਕੋਈ ਚਿੰਤਾ ਦੀ ਗੱਲ ਨਹੀਂ।
ਠੀਕ ਹੈ ਜੀ।
ਇਹ ਵੈਸਟਰਨ ਦੀ ਹੈ ਜੀ, ਕੰਪਨੀ ਵਧੀਆ ਇਹ।
ਠੀਕ ਹੈ ਜੀ।
ਇਹ ਆਪਾਂ ਨੂੰ ਪੈ ਜੂਗੀ 9500 ਰੁਪਏ ਦੀ। ਇਹ 'ਚ ਫੰਕਸ਼ਨ ਵੀ ਵੱਧ ਨੇ।
ਠੀਕ ਹੈ।
ਤੇ ਬ੍ਰਾਂਡ ਵੀ ਠੀਕ ਹੈ।
ਬ੍ਰਾਂਡ ਵੀ ਠੀਕ ਹੈ।
ਇਸ ਤੋਂ ਬਾਅਦ ਆਪਣੇ ਕੋਲ ਹੋਰ ਬ੍ਰਾਂਡ ਬਹੁਤ ਨੇ, MI ਪੈ ਜੂਗੀ ਇਹ।
ਠੀਕ ਹੈ ਜੀ।
12 ਕੁ ਦੀ।
ਠੀਕ ਹੈ ਜੀ।
ਤੇ ਫਿਰ ਇੱਧਰ ਆਪਣਾ ਸੈਮਸੰਗ ਪਈ ਹੈ ਜੀ।
ਠੀਕ ਹੈ ਜੀ।
ਸੈਮਸੰਗ ਦੇ ਸਾਰੇ ਮਾਡਲ ਪਏ ਨੇ। ਇੱਧਰ ਹਾਇਰ ਦੇ ਬਹੁਤ ਸਾਰੇ ਮਾਡਲ ਪਏ ਨੇ ਵੀਰ ਜੀ।
ਠੀਕ ਹੈ ਜੀ।
13.5, 14.5 ਗੂਗਲ ਵਾਲਾ ਪਿਆ ਜੀ।
ਠੀਕ ਹੈ ਜੀ।
ਤੇ ਹੋਰ ਆਪਣਾ ਕੋਲ MI ਪਈ ਹੈ।
52 ਇੰਚੀ ਹੈ ਇਸ ਵਾਲੀ?
ਇਹ 55 ਇੰਚ ਹੈ।
55 ਇੰਚ।
ਨਹੀਂ, ਸੌਰੀ, ਇਹ 50 ਇੰਚ, ਇਹ 55 ਇੰਚ।
ਇਹ 55 ਜੀ।
ਇਹਦਾ ਕੀ ਪ੍ਰਾਈਸ ਆ ਉਹ ਵੀ?
55 ਇੰਚ ਦਾ ਪ੍ਰਾਈਸ ਹੈ ਆਪਣੇ ਕੋਲ ਜੀ 45,000।
ਅੱਛਾ।
ਠੀਕ ਹੈ।
ਫੁੱਲ ਗਾਰੰਟੀ ਹੈ ਕੰਪਨੀ ਦੀ, ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ।
ਕੋਈ ਵੀ ਪ੍ਰੋਬਲਮ ਆਉਂਦੀ ਹੈ, ਕੰਪਨੀ ਵਾਲੇ ਇੱਕ ਫੋਨ ਕਰੋ, ਸੇਮ ਡੇ ਕੰਪਨੀ ਵਾਲੇ ਪਹੁੰਚ ਜਾਂਦੇ ਨੇ।
ਠੀਕ ਹੈ।
ਕਿਉਂ ਵੀ ਰਵੀ?
ਠੀਕ ਹੈ ਜੀ।
ਕੀ ਗੱਲਬਾਤ ਹੈ?
ਆਪਣੇ ਕੋਲ ਲੋਇਡ ਵੀ ਪਈ ਹੈ, ਲੋਇਡ ਦਾ ਸਾਰਾ ਬ੍ਰਾਂਡ ਪਿਆ।
ਠੀਕ ਹੈ।
ਇਹ ਹੈਵਲ ਦੀ ਕੰਪਨੀ ਹੈ, ਸਟੈਂਡਰਡ ਦੀ ਹੈ। ਇਸ ਤੋਂ ਬਾਅਦ ਆਪਣੇ ਕੋਲ TCL ਵੀ ਪਈ ਆ।
ਠੀਕ ਹੈ।
ਅੱਛਾ।
ਠੀਕ ਹੈ। ਕੰਪਨੀ ਅੱਠ ਪਈਆਂ ਨੇ ਕੋਲ, ਰਜਿਸਟਰ ਵਧੀਆ।
ਠੀਕ ਹੈ।
ਜਿਹਦੀ ਗਾਰੰਟੀ ਆਲ ਇੰਡੀਆ 'ਚ ਮਿਲਦੀ ਆ।
ਓਕੇ।
ਲਓ ਜੀ, ਆਪਾਂ ਸੁਨਾਮ ਪਹੁੰਚੇ ਤੇ ਬਾਊ ਜੀ, ਇਹ ਕੀ ਨਾਮ ਤੇ ਆਪਣਾ ਸ਼ੋਰੂਮ ਆ?
ਸਰਗਮ ਵਾਲੇ।
ਸਰਗਮ ਵਾਲੇ।
ਨਇਆ ਬਾਜ਼ਾਰ ਸੁਨਾਮ, ਫੋਨ ਨੰਬਰ।
ਆਹ ਦੇਖੋ ਜੀ। ਇਹਨਾਂ ਕੋਲੇ ਏਸੀ ਵਗੈਰਾ ਵੀ ਹੈ ਨਾ,
ਹਾਂਜੀ, ਵਾਸ਼ਿੰਗ
ਸਾਰੇ ਬ੍ਰਾਂਡ ਵਾਸ਼ਿੰਗ
ਸਾਰਾ ਬ੍ਰਾਂਡ।
ਮਸ਼ੀਨਾਂ, ਏਸੀ ਸਾਰੇ ਬ੍ਰਾਂਡ ਹੈ ਜੀ।
ਮਸ਼ੀਨਾਂ ਹੋ ਗਈ, ਏਸੀ, ਸਾਰਾ ਕੁਛ ਹੁੰਦਾ।
ਤੇ ਫੋਨ ਨੰਬਰ ਆ ਸਾਡਾ 90410 80310।
ਠੀਕ ਹੈ।
ਹਾਂ ਵੀ ਰਵੀ, ਹੁਣ ਤੂੰ ਦੱਸ ਤਾਂ ਕਿਹੜੀ ਪਸੰਦ ਕੀਤੀ ਆ?
ਆਪਾਂ ਤਾਂ ਫਿਰ ਤਾਂ ਉਹ ਠੀਕ ਹੈ ਯਾਰ ਮੇਰੇ ਹਿਸਾਬ ਨਾਲ।
ਹੈ?
ਆਪਾਂ ਬਾਹਲਾ ਮੈਂ ਤਾਂ ਲਾਉਣੇ ਨਹੀਂ ਪੈਸੇ, ਦੇਖ ਲੈਣਾ ਉਹਨਾਂ ਦੱਸਿਆ ਬਾਬੂ ਨੇ ਜਿਵੇਂ 12-13 ਹਜ਼ਾਰ, ਇੰਨੇ ਦਾ ਪੈਸੇ ਲੈ ਕੇ ਆਪਾਂ ਠੀਕ ਆ।
ਲਾ ਦੇ ਲੱਖ ਰੁਪਈਆ ਤੂੰ।
ਬਾਹਲੇ ਪੈਸੇ ਕਾਹਨੂੰ ਲਾਉਣੇ ਆ, ਹਜੇ ਘੱਟ ਆਈ ਹੈ ਪੇਮੈਂਟ।
ਹੈ?
ਅਗਲੀ ਵਾਰ ਵੱਧ ਆ ਗਈ, ਫਿਰ ਵੱਧ ਲੈਵਾਂਗੇ।
ਲੱਖ ਰੁਪਈਆ ਲਾ ਦੇ ਯਾਰ।
ਲੱਖ ਦਾ ਕੰਮ ਲਾਉਣਾ ਜੀ, ਹੋਰ ਕੰਮ ਬਹੁਤ ਕਰਦੇ ਨੇ।
ਕਿਹੜੀ ਪਸੰਦ ਕੀਤੀ ਤੂੰ ਐਂ ਦੱਸ ਫਿਰ।
ਮੈਂ ਤਾਂ ਆਹ ਠੀਕ ਲੱਗਦੀ ਹੈ, ਪੈਸ਼ਨ ਦੀ ਇਹ ਲੈ ਲੈਣਾ ਜੀ।
ਬਸ ਚਲਾ ਕੇ ਤਾਂ ਦਿਖਾ ਦੇ।
ਆਹ ਵਾਲੀ।
ਦਰਸ਼ਕਾਂ ਨੂੰ ਚਲਾ ਕੇ ਦਿਖਾ ਦੇ ਯਾਰ।
ਚਲਾ ਬੇਟੇ, ਚਲਾ ਲਓ ਲਓ।
ਲਓ ਜੀ, ਅੱਜ ਆਪਾਂ ਨੇ ਰਵੀ ਨੂੰ ਦਵਾਤਾ ਨਵਾਂ ਸੰਦ। ਇਹਦੀ ਪੇਮੈਂਟ ਆਈ ਦੀ ਹੈ ਨਾ Facebook ਤੋਂ, ਇਹ ਕਹਿੰਦਾ ਅੱਜ ਲਾ ਕੇ ਆਉਣੀ ਹੈ।
ਹਾਂ,
ਤੁਹਾਡੇ ਸਹਿਯੋਗ ਨਾਲ ਹੀ ਆਉਂਦਾ ਜੀ।
ਸਾਰਾ ਕੁਝ ਚੱਲਦਾ ਭਾਈ, YouTube ਵਗੈਰਾ ਸਾਰਾ ਕੁਝ ਚਲਾ ਸਕਦੇ ਆਪਾਂ ਵਾਈਫਾਈ ਨਾਲ, ਹਰ ਇੱਕ ਚੀਜ਼ ਚੱਲਦੀ ਹੈ ਇਹਦੇ।
ਠੀਕ ਹੈ।
ਦੇਖੋ ਇਹ ਕੁਆਲਿਟੀ ਹੈ।
ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਨਾ ਕਿਵੇਂ ਰਿਹਾ ਸਿਸਟਮ।
ਹਾਂ,
ਆ ਗਿਆ ਭਾਲੂ ਜੀ, ਕਾਪੀਰਾਈਟ ਵੀ ਆ ਜੂ ਇਹਦਾ। ਹੈ ਓਏ, ਕਾਪੀਰਾਈਟ ਨਹੀਂ ਮੰਨਦੇ ਹੋਇਆ ਬੰਦਾ ਜੀ ਬਹੁਤ।
ਸਹੀ ਗੱਲ ਹੈ, ਸਹੀ ਗੱਲ ਹੈ। ਦੇਖ ਲਓ ਭਾਈ, ਇਹ ਕੁਆਲਿਟੀ ਹੈ ਜੀ, ਦੇਖੋ ਮੇਰੇ ਹਿਸਾਬ ਦਾ ਠੀਕ ਹੈ, ਬਾਕੀ ਅਗਰ ਧਿਆਨ ਦੇਊਗਾ ਤਾਂ ਇਹ ਭਾਈ, ਹੈਨਾ ਆਪਣੇ ਬਜਟ 'ਚ ਠੀਕ ਹੈ, ਬਜਟ ਹਿਸਾਬ ਨਾਲ ਚੱਲਣਾ ਪਊ।
ਨਾ ਠੀਕ ਹੈ ਰਵੀ, ਹੋਰ ਇੰਨੇ ਚ ਕੀ ਦਵਾਵਾਂ ਤੈਨੂੰ ਮੈਂ? ਹੈ? ਹਾਂ
ਬਜਟ ਐਡਾ ਕੀ ਆਪਣਾ ਜੀ, ਅੱਗੇ ਸੁੱਖ ਰੱਖੀ ਫਿਰ ਵੱਡੀ ਲਾ 55 ਇੰਚੀ ਲਾਵਾਂਗੇ ਫਿਰ ਆਪਾਂ।
ਹਾਂ,
ਹੈਂ,
ਫਿਰ ਉਹ ਵੀ ਲੈ ਲਿਓ ਜਿਹੜੇ ਲਾਸਟ ਤੇ ਲੱਗੀ ਹੈ, ਦੇਖੋ ਸਾਹਮਣੇ ਲੱਗੀ ਹੈ ਉਹ 75 ਇੰਚੀ ਹੈ।
ਉਹ ਕੈਂਚੀ ਹੈ। ਅੱਛਾ,
ਆਹ ਦੇਖੋ ਜੀ, ਇਹ ਆ ਵੱਡਾ ਸੰਦ।
ਉਹ ਵੀ ਲੈ ਲਿਓ।
ਆਹ ਦੇਖੋ, ਆਹ ਹੈ
75 ਇੰਚੀ ਹੈ ਭਾਈ ਇਹ।
ਇਹ ਆ ਚੀਜ਼। ਇਹਦਾ ਕੀ ਪ੍ਰਾਈਸ ਆ ਬਾਊ ਜੀ?
ਵੀਰ ਜੀ, 90,000 ਰੁਪਏ ਦੀ ਹੈ।
90,000।
ਆਹ ਠੰਡ 90 ਦਾ ਭਾਈ, 75 ਇੰਚੀ ਹੈ ਇਹ।
ਆਹ ਦਵਾ ਦੇਣਾ ਰਵੀ ਤੈਨੂੰ ਹੈ।
75 ਇੰਚੀ।
75 ਇੰਚੀ ਹੈ ਜੀ।
ਬਸ ਆਹ ਸਿਨੇਮੇ ਵਾਲਾ ਕੰਮ ਹੀ ਹੈ, ਸਿਨੇਮਾ ਦੇਖਣਾ ਹੋਵੇ ਇਹਦਾ ਛੋਟਾ ਰੂਮ 'ਚ।
ਸਵਾਦ ਹੈ। ਉਹ ਕੰਮ ਛੋਟੇ ਕਮਰੇ 'ਚ ਤਾਂ ਐਂ ਲੱਗੂ ਇਹ ਜਿਵੇਂ ਸਮਝੇ ਨੂੰ।
ਹਾਂ, ਕਮਰਾ ਬੰਦ ਹੋ ਪੂਰਾ ਤਾਂ ਹੀ ਲੱਗੂ ਵੀ ਚੱਲਦਾ।
ਅੱਛੀ ਲੋਬੀ ਲੁਬੀ ਵਾਸਤੇ ਹੈ, ਲੋਬੀ ਲੱਗੀ ਨਾ, ਜਿਵੇਂ ਦੂਰ ਬਹਿ ਕੇ ਦੇਖਣਾ ਉਹ ਅੱਛੀ ਲੱਗਦੀ ਹੈ ਇਹ।
ਹਾਂ, ਲੋਬੀ ਲਾ ਕੇ ਨਾ। ਹਾਂ,
ਬੜੇ ਜਿਹੜਾ ਬੜਾ ਕਮਰਾ ਹੋਰ ਨਹੀਂ, ਚੰਗੀ ਲੱਗਦੀ ਹੈ ਆਪਾਂ ਨੂੰ ਇਹ।
ਇਹਦੀ ਫਿਟਿੰਗ ਵਾਸਤੇ ਆਊ ਬੰਦਾ ਘਰ ਫਿੱਟ ਕਰਕੇ ਆਊ।
ਹਾਂਜੀ ਹਾਂਜੀ, ਸਟੈਂਡ ਫਿਰ ਆਪ ਤੁਸੀਂ
ਸਟੈਂਡ ਦਾ ਕੋਈ ਗੱਲ ਨਹੀਂ, ਆਪ ਕਰ ਲੋੜ ਵੀ ਦੱਸ ਦਿਓ।
ਨਾਲੇ ਕੰਧ ਤੇ
ਲੈਣਾ।
ਨਹੀਂ ਨਹੀਂ, ਘਰੇ ਦਿਓ ਜੀ,
ਹਾਂਜੀ ਹਾਂ, ਫਿਰ ਤੁਸੀਂ ਆਪ ਹੀ ਲੈਣਾ, ਉਹ ਵੀ ਲੈ ਲੈਣਾ।
ਕੰਧ ਤੇ ਲੱਗੂ ਨਾ ਜਦੋਂ
ਕਰਵਾ ਦਿਓ।
ਹਾਂਜੀ,
ਚੱਲ ਵੀ ਆਇਆ ਫਿਰ ਮਾਰ ਤਾਂ ਦਵਾ ਬੁਲਾ।
ਲਓ ਜੀ ਦਰਸ਼ਕੋ, ਇਹਨਾਂ ਕੋਈ ਸਮਾਨ ਖਰੀਦਣਾ ਹਨਾ ਤਾਂ ਤੁਸੀਂ ਜ਼ਰੂਰ ਪਹੁੰਚੋ। ਬਹੁਤ ਨਾਈਸ ਪਰਸਨ ਨੇ ਆਪਾਂ ਨੂੰ ਵਧੀਆ ਸੁਜੈਸਟ ਕੀਤਾ। ਚਲੋ ਹਨਾ, ਬਾਕੀ ਚਲੋ ਆਪਾਂ ਸਮਾਨ ਤਾਂ ਲੈਣਾ ਹੀ ਹੁੰਦਾ ਹਨਾ, ਤੇ ਸੁਭਾਅ ਦਾ ਹੀ ਫਰਕ ਹੁੰਦਾ ਤੇ ਬਾਊਆਂ ਦਾ ਬਹੁਤ ਵਧੀਆ ਸੁਭਾਅ ਹੈ ਹਨਾ।
ਹਾਂ,
ਤੁਸੀਂ ਮੈਂ ਦੱਸਦਾ
ਨੈਟ ਫਿਰ ਬੰਦ ਹੋ ਗਿਆ ਉਹ।
ਮੈਂ ਤਾਂ ਕਰੀ ਨਹੀਂ
ਤੁਸੀਂ
ਡੱਬਾ ਬੰਦ ਕਰੋ।
ਕੈਟ ਕਰੋ।
ਦੇਖੀ ਬਾਊ
ਇਹ ਤਾਂ ਖੁੱਲ੍ਹਿਆ ਯਾਰ।
ਹਾਂ, ਜੁੜ ਜੁੜ।
ਉਹਦਾ ਹੁਣ ਮੈਨੂੰ ਪਤਾ ਨਾ ਸਿੱਧਾ ਇਸ ਤੋਂ।
ਅੱਛਾ,
ਚਲੋ ਵੀ ਬਣ ਗਿਆ ਕੰਮ।
ਹਾਂ, ਸਹੀ।
ਇੱਕ ਮਿੰਟ, ਤੇ ਕੋਈ ਖਰਚਾ ਹੀ ਕੱਟਣ ਯਾਰ ਮੈਨੂੰ ਫੋਨ ਘੱਟ ਦੇ ਦਿੰਦੇ।
ਦੇਖਿਓ ਮਾੜਾ ਜਿਹਾ।
ਕਿੰਨਾ ਨੰਬਰ
ਮੈਨੂੰ 9881।
ਇਹ ਕਰਿਆ ਮੈਂ ਕਿਹੜਾ ਨੰਬਰ ਕਰਦਾ?
ਉਧਰੋਂ ਯੂਜ਼ ਕਰ ਲੈਣਾ। 9881, 9881 32167 677 491 ਤੇ ਕੋਈ
ਲਓ ਜੀ, ਪੈਸਿਆਂ ਦਾ ਬੰਦੋਬਸਤ ਕਰ ਰਹੇ ਕਹਿੰਦੇ ਰਵੀ।
ਕਿੰਨੇ ਦਾ?
ਕਿੰਨੇ?
ਕਰ ਦੇ 100 ਰੁਪਏ ਘੱਟ ਕਰ।
ਚਾਹੀਦਾ ਆ ਨਾ ਦਿਖਾ ਦੋ, ਫੜਦੇ ਸੀ ਰੋਜ਼ ਤੋਂ।
ਜੀ ਦੋਸਤੋ, ਕਿਵੇਂ ਲੱਗ ਰਿਹਾ ਸਿਸਟਮ? ਅੱਜ ਆਪਾਂ LED ਲਾ ਦੇਣੀ ਆਪਣੇ ਦਫ਼ਤਰ 'ਚ। ਕਿ ਰਵੀ ਨਾਮ ਆਏ ਸੀ ਆਪਾਂ ਅੱਜ ਦਬਾਤੀ ਰਵੀ ਨੂੰ 32 ਇੰਚੀ LED ਸਰਗਮ ਵਾਲਿਆਂ ਤੋਂ। ਵੈਸਟਰਨ ਦੀ ਆ। ਆ ਹੋ ਗਈ ਜੀ ਪੈਕ, ਪੈਕ ਹੋ ਗਈ ਜੀ ਆਪਣੀ LED।
Light ਲਾ ਦਿੰਦੀ ਮੈਂ।
ਆਹ ਦੇਖੋ ਜੀ ਫਰਿੱਜ ਹੈ, ਫਰਿੱਜ। ਅੱਧੇ ਪੰਜਾਬ ਨੂੰ ਠੰਡਾ ਕਰ ਦਾਂਗੇ ਆਪਾਂ ਇਹਦੇ ਨਾਲ।
ਆ ਦਿਖਾਓ, ਇਹ 1,10,000 ਰੁਪਏ ਦਾ। ਅਰੇ ਮੋੜ ਦਾ।
ਆਹ ਤਾਂ ਸਾਡੇ ਸਾਰੇ ਪਿੰਡ ਵਾਸਤੇ ਪਾਣੀ ਠੰਡਾ ਕਰ ਦੂਗਾ। ਆਹ ਦੇਖੋ ਜੀ ਫਰਿੱਜ ਹੈ, ਫਰਿੱਜ। ਹਾਂ ਪਏ ਨੇ ਗੱਲਬਾਤ ਸਿਰਾ। ਅੱਗੇ ਆ ਗਈਆਂ ਤੁਹਾਡੀਆਂ LED ਮਸ਼ੀਨਾਂ। ਇਹ ਭਾਈ ਨੇ ਵੀ ਹਨਾ ਠੀਕ ਹੈ ਕਰ, ਇਹਨਾਂ ਦਾ ਰੇਟ ਮਤਲਬ ਜਾਇਜ਼ ਨੇ। ਤੁਸੀਂ ਇਹਨਾਂ ਨਾਲ
ਬਹੁਤ ਲੰਬੀ ਬਣ ਗਈ ਵੀਡੀਓ ਆਪਣੀ।
ਲੈ ਵੀ ਕਰਤੀ ਰਵੀ ਨੇ ਜੇਬ ਢਿੱਲੀ।
ਮੇਰੇ ਤਾਂ ਫਿਰ ਘੱਟ ਲੱਗਦਾ ਕੰਮ।
ਸ਼ੇਅਰ ਕਮੈਂਟ ਲਾਈਕ ਜ਼ਰੂਰ ਕਰ ਦਿਓ, ਜਿੰਨੇ ਕੁ ਲਾਏ ਨੇ ਉਨੇ ਤਾਂ ਪੂਰੇ ਕਰ ਦਿਓ ਸਾਡੇ ਤੇ ਰਿਕਵੈਸਟ ਹੈ।
ਬਹਿ ਬਹਿ।
ਮੈਂ ਬਿੱਲ ਦੀ ਬਣਾ ਦੇ ਬਿੱਲ ਕੱਟੋ।
ਬਿੱਲ
ਕੀ ਨਾਮ ਤੁਹਾਡਾ ਵੀਰੇ?
ਰਵਿੰਦਰਪਾਲ।
ਰਵਿੰਦਰਪਾਲ ਸਿੰਘ।
ਨਹੀਂ ਕੱਲਾ ਪਾਲ ਹੀ ਹੈ, LGKT ਪਾ ਦੇ।
ਹਾਂ,
KTV।
TV, ਠੀਕ ਹੈ। KANAKWAL।
ਕਣਕ ਕੰਬੋਜ।
ਐਡਰੈਸ 'ਚ ਪੈ ਗਿਆ ਉਹ, ਸਮਝ ਗਿਆ।
ਮੋਬਾਈਲ ਨੰਬਰ ਕਿੰਨਾ ਵੀਰ ਜੀ?
95691 ਜੀ।
9691।
98000।
98000।
ਕਿਉਂ ਰਵੀ, ਕਿਵੇਂ ਆ? ਠੀਕ ਹੈ?
ਬਹੁਤ ਹੋਈ, I am happy.
ਉਹ ਫੋਟੋ ਦੀ ਵੀ
ਖਾਸੇ ਦਿਨਾਂ ਦਾ ਕਹਿੰਦਾ ਤੂੰ।
ਲੈ ਬਈ ਦੋਸਤੋ, ਚੱਲਦੀ ਹੈ।
ਹਾਂ, ਖਾਸੇ ਦਿਨਾਂ ਦਾ ਕਹਿੰਦਾ ਸੀ, ਕਹਿੰਦਾ ਮੈਨੂੰ LED ਦਵਾ ਕੇ ਲਿਆ।
ਹਾਂ, ਲੈ ਬਈ ਹੁਣ ਆਪਣੇ ਲੈ ਲਈ LED ਤੁਹਾਡੇ ਸਹਿਯੋਗ ਨਾਲ। ਅੱਗੇ ਵੀ ਸਹਿਯੋਗ ਕਰਦੇ ਰਹੋ ਤਾਂ ਜੋ ਆਪਾਂ ਵੱਡੀ 75 ਇੰਚੀ ਲੈਣੀ ਆਪਾਂ ਤੁਹਾਡੇ ਸਹਿਯੋਗ ਨਾਲ।
ਅਸੀਂ ਵੱਡੀ ਉਹ ਲਈਏ, ਵੱਡੀ ਉਹ ਵੱਡੀ।
ਜ਼ਰੂਰ ਮਾੜਾ ਜਿਹਾ ਸਾਥ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਜਿਵੇਂ ਤੁਹਾਡੀਆਂ ਮੂਵੀਆਂ ਦੀਆਂ।
ਠੀਕ ਹੈ। ਲਓ ਵੀਰੇ।
ਚੱਕ, thank you ਬਾਈ। ਆ ਆ ਗਿਆ ਜੀ ਬਿੱਲ।
724 ਰਿਹਾ 24 ਕਹਿੰਦਾ।
200।
ਇਹ ਲਈ ਆਪਾਂ ਨੇ 9500 ਦੀ, 9500 ਦਾ ਬਿੱਲ ਰਵੀ ਨੇ ਕਟਾਤਾ।
ਖਾਤੇ ਰਵੀ ਲੱਗਿਆ ਹੋਇਆ, ਰਵੀ ਰਵੀ ਦੇ ਖਾਤੇ 'ਚ ਹੀ ਆਉਂਦੇ, ਰਵੀ ਕਟਾਓ।
ਇਹਦਾ ਪਾਰਟੀ ਹੋ ਗਈ ਬਈ ਰਵੀ ਕਨੀ। ਉਹਦਾ ਫਿਰ ਕਟਾਏਂਗੇ ਹੁਣ। ਅੱਜ ਪਾਰਟੀ ਹੋ ਗਈ ਰਵੀ ਕਨੀ, ਅੱਜ ਨਵਾਂ ਸੰਦ ਲਿਆਂਦਾ ਇੱਕ।
ਅੱਜ ਗਰੇਲਾ ਤੇ ਗਲਾ ਆਪਣਾ ਖਾਵਾਂਗੇ ਪਕੌੜੇ ਤੇ।
ਇਹ ਤਾਂ ਸੌਖੀ ਵੜ ਗਈ ਦੂਜੀ ਵਾਰ।
ਲਓ ਜੀ, ਹਲੋ ਹੱਲਾ ਮਿਲ ਗਿਆ।
ਨਿਊ ਟੀਵੀ ਸੈਂਟਰ, ਨਿਆ ਬਾਜ਼ਾਰ, ਸੁਨਾਮ।
ਆਪਾਂ ਜੀ ਆ ਪੰਜਾਬ ਸਾਹਮਣੇ ਵੀ ਆ।
ਉੱਥੇ ਬਹਿ ਜਾ।
ਆ ਗਈ ਜੀ ਚਾਹ ਹੁਣ।
ਆਓ ਲੈ।
ਬਾਊਆਂ ਦਾ ਧੰਨਵਾਦ,
ਮੈਂ ਤੇ ਤੂੰ ਬੁਲਾ।
ਠੰਡ ਠੰਡ 'ਚ ਸਾਡੇ ਵਾਸਤੇ ਚਾਹ ਬਣਾਈ।
ਥੋੜੀ ਦੋ ਘੰਟੇ ਬੈਠੋ ਬੈਠੋ ਤੁਸੀਂ।
ਹੁਣ ਚਾਹ ਚੱਲ ਕਰਦੇ ਆਪਾਂ।
ਕੋਈ ਨਾ ਘਬਰਾ ਨਾ, ਕਮਾ ਲਾਂਗੇ ਆਪਾਂ।
ਕਰੋ ਨਾ ਕਰੋ। ਇੱਕ ਮਿੰਟ। ਹੈਲੋ ਹੈਲੋ, ਹਾਂਜੀ।
ਹਾਂਜੀ ਹਾਂ, ਉਹ ਪੈਸੇ ਪੂਸੇ ਦਾ ਕੋਈ ਵੱਡੀ ਗੱਲ ਨਹੀਂ, ਤਾਂ ਹੋ ਜਾਣਾ ਵੱਧ ਘੱਟ ਉਹ ਬਾਬੂ ਦੀ।
ਇਹ 500 ਰੁਪਏ।
ਇਹਨਾਂ ਨੇ LED ਖਰੀਦੀ ਆ, ਵੀਰ ਆਪਣੇ ਲਿਹਾਜੀ ਬਣ ਗਏ। ਸਾਰੀ ਉਮਰ ਇਹਨਾਂ ਨਾਲ ਲਿਹਾਜ਼ ਨਿਭਾਉਣੀ ਆ। ਇਹ ਵੀ ਠੀਕ ਰਹਿਣਗੇ, ਅਸੀਂ ਵੀ ਠੀਕ ਰਹਾਂਗੇ।
ਹਾਂਜੀ ਦੋਸਤੋ, ਆਪਾਂ ਅੱਜ ਸੁਨਾਮ ਆਏ ਸੀਗੇ ਹਨਾ। ਆਪਾਂ ਪਹਿਲਾਂ ਕਦੇ ਵਰਤੇ ਨਹੀਂ ਸੀਗੇ ਬਾਬੂ ਜੀ ਨਾਲ, ਅੱਜ ਪਹਿਲੀ ਵਾਰੀ ਰੁਕੇ ਆਪਾਂ। ਰਵੀ ਕਹਿੰਦਾ ਵੀ ਰੁਕਣਾ ਉਰੇ ਹੈ, ਵੀ ਚੱਲ ਮੈਂ LED ਦੇਖਣੀ ਅਸੀਂ ਨੇ। ਪਰ ਆਏ ਕਿਸੇ ਅਸੀਂ ਹੋਰ ਟੀਚਾ ਮਿੱਥ ਕੇ ਹੋਰ ਦੁਕਾਨ ਦਾ ਆਏ ਸੀਗੇ ਅਸੀਂ ਪਿੰਡੋਂ।
ਹਾਂ, ਅਸੀਂ ਐ ਸੋਚ ਕੇ ਆਏ ਸੀ ਵੀ ਰੇਟ ਪਤਾ ਨਹੀਂ, ਦੋ ਤਿੰਨ ਦੁਕਾਨਾਂ ਪਤਾ ਕਰਕੇ ਕਸਮ ਲੱਗਿਆ ਸੀ, ਕਿਤੇ ਨਹੀਂ ਗਏ ਪਹਿਲਾਂ, ਫਿੱਟ ਲੱਗੀ ਵੀ ਠੀਕ ਆ ਹਨਾ।
ਠੀਕ ਹੈ, ਇਹ ਹੁੰਦਾ ਹੀ ਆ, ਇਹ ਤਾਂ ਹੁੰਦੇ ਹੀ ਆ ਜ਼ਰੂਰ।
ਤੇ ਬਾਊਆਂ ਦਾ ਸੁਭਾਅ ਬਹੁਤ ਵਧੀਆ ਲੱਗਿਆ ਜੀ, ਤਾਂ ਆਪਾਂ ਨੇ ਇੱਥੋਂ LED ਖਰੀਦ ਲਈ ਹਨਾ।
ਚਲੋ।
ਸਰਗਮ ਵਾਲੇ ਨੇ ਇਹ ਸੁਨਾਮ, ਜਿਹੜਾ ਆਪਣਾ ਕਿਹੜਾ ਬਾਈ ਦਾ ਜੀ ਆਪਣਾ ਮੇਨ ਨਿਆ
ਮੀਨਾ ਬਾਜ਼ਾਰ।
ਨਵਾਂ ਬਾਜ਼ਾਰ ਜੀ।
ਬਾਜ਼ਾਰ ਬਾਈ ਦਾ ਹਨਾ।
ਹਾਂ।
ਤਾਂ ਵਧੀਆ ਸੁਭਾਅ ਹੈ ਜੀ ਆਪਾਂ ਨੇ ਹਨਾ। ਕਈ ਵਾਰੀ ਹੋਰ ਕਿਸੇ ਨੇ ਵੀ ਵਰਤਣਾ, ਆਪਾਂ ਨੇ ਕੋਈ ਚੀਜ਼ ਲੈਣੀ ਹੈ, ਇਹਨਾਂ ਕੋਲੇ ਵਧੀਆ ਕੁਆਲਿਟੀ, ਸਾਰੇ ਕੁਆਲਿਟੀ ਦੇ ਫਰਿੱਜ ਨੇ, LEDਆਂ, ਵਾਸ਼ਿੰਗ ਮਸ਼ੀਨਾਂ, ਕੁਝ ਵੀ ਲੈਣਾ ਤੁਸੀਂ ਨੇ ਤਾਂ ਜ਼ਰੂਰ ਇੱਕ ਵਾਰੀ ਦਰਸ਼ਨ ਦਿਓ ਹਨਾ। ਨਾਈਸ ਪਰਸਨ ਨੇ, ਆਪਾਂ ਨੂੰ ਬਹੁਤ ਵਧੀਆ ਲੱਗਿਆ ਜੀ ਇਹਨਾਂ ਤੋਂ ਲੈ ਕੇ ਹਨਾ। ਆਪਣੀ ਜਿਹੜੀ ਕਮਾਈ ਆਈ ਸੀ Facebook ਤੇ, ਆਪਾਂ ਨੇ LED ਖਰੀਦੀ ਆ। ਤੁਹਾਡੇ ਸਹਿਯੋਗ ਨਾਲ ਆਪਾਂ ਅੱਗੇ ਹੋਰ ਵੀ ਵੱਡੀ ਚੀਜ਼ਾਂ ਖਰੀਦਾਂਗੇ ਹਨਾ। ਧੰਨਵਾਦ ਜੀ, ਇਹਨਾਂ ਨੂੰ ਵੀ ਮੌਕਾ ਦਿਓ ਤੇ ਸਾਡੀ ਵੀਡੀਓ ਨੂੰ ਵੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ ਦੋਸਤੋ, LCD ਲੈ ਕੇ ਆਪਾਂ ਪਹੁੰਚ ਚੁੱਕਿਆ ਦੁਕਾਨ ਤੇ। ਉਸ ਤੋਂ ਬਾਅਦ ਆਪਾਂ ਨੂੰ ਫਿੱਟ ਕਰਾਂਗੇ ਤੇ ਫਿਰ ਤੁਹਾਨੂੰ ਅੱਗੇ ਬਲੌਗ ਦੇ ਵਿੱਚ ਪੂਰਾ ਦਿਖਾਵਾਂਗੇ। ਹਾਂ ਰਵੀ,
ਹਾਂਜੀ ਬਾਈ, ਬਹੁਤ ਅੱਜ ਮਨ ਖੁਸ਼ ਹੈ। ਆਪਾਂ ਤੁਹਾਡੇ ਸਹਿਯੋਗ ਨਾਲ LCD ਲਿਆਂਦੀ ਹੈ ਦੁਕਾਨ ਵਾਸਤੇ, ਫਿੱਟ ਕਰਕੇ ਤੁਹਾਨੂੰ ਦਿਖਾਵਾਂਗੇ। ਖੁਸ਼ੀ ਦੀ ਮੌਕਾ, ਵਧਾਈਆਂ ਜ਼ਰੂਰ ਦਿਓ ਸਾਰੇ ਭੈਣ ਭਰਾ ਤੇ ਆਪਦਾ ਆਸ਼ੀਰਵਾਦ ਦਿਓ ਭਾਈ, ਸਹਿਯੋਗ ਦਿਓ ਨਾ, ਅੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਕਿਉਂ ਕਾਲੇ?
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ, LCD ਲਾਤੀ ਤੁਸੀਂ ਨੇ ਮੇਰੇ ਖਾਤਰ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਅੱਛਾ, ਤੇ ਕਾਲੇ ਵਾਸਤੇ ਲਾ ਦਿਓ ਆਪਾਂ ਨੇ LED ਹੈ ਨਾ ਕਾਲੇ?
ਹਾਂ, ਹੋਰ ਬਾਈ, ਬਹੁਤ ਵਧੀਆ ਕਰਿਆ ਇਹ ਉਪਰਾਲਾ ਤੁਸੀਂ ਨੇ।
ਹਾਂ, ਕਾਲਾ ਉਹਦੇ ਸੁਣ ਲਿਆ ਕਰੂਗਾ ਹੁਣ।
ਹਾਂ।
ਤੇ ਮਿਲਦੇ ਆਂ ਜੀ ਅੱਗੇ ਬਲੌਗ ਦੇ ਵਿੱਚ ਆਪਾਂ, ਹਨਾ, ਜੁੜੇ ਰਹੋ ਆਪਣੇ ਬਲੌਗ ਦੇ ਨਾਲ।
ਲਓ ਜੀ, LED fit ਕਰਨ ਆਪਣਾ ਭਰਾ ਪਹੁੰਚ ਚੁੱਕਿਆ ਜੀ ਕੰਪਨੀ ਵੱਲੋਂ। LED fit ਕਰਾਵਾਂਗੇ ਆਪਾਂ ਹੁਣ। ਬਾਕਸ ਕੱਢ ਲਈ ਬਾਹਰ ਜੀ, ਓਪਨ ਕਰ ਲਈ। ਲਓ ਜੀ, LED ਆ, ਭਰਾ ਆਪਦਾ ਸੈਟਿੰਗ ਵੈਟਿੰਗ ਕਰ ਰਿਹਾ ਸਾਰੀ, ਫਿਰ ਫਿੱਟ ਕਰਾਂਗੇ ਆਪਾਂ। ਦੇਖ ਰਹੇ ਹੋ ਤੁਸੀਂ, ਤਿਆਰੀ ਚੱਲ ਰਹੀ ਹੈ ਪੂਰੀ। ਇਸ ਕੰਮ ਤੇ ਆਪਾਂ ਲਾਵਾਂਗੇ ਜੀ ਇੱਥੇ ਸਾਹਮਣੇ, ਹੋਰ ਤਾਂ ਜਗ੍ਹਾ ਤੇ ਵੀ ਦਿੱਕਤ ਆ ਥੋੜੀ, ਸਾਨੂੰ ਦੇਖਣਾ ਪੈਂਦਾ। ਲਓ ਜੀ, ਭਰਾ ਲਾ ਰਿਹਾ ਉਹ ਨਿਸ਼ਾਨੀ ਆ, ਡਰਿਲ ਨਾਲ ਸੁਰਾਖ ਮਾਰ ਕੇ ਫਿਰ ਫਿੱਟ ਕਰੂਗਾ। ਇਸ ਨੂੰ ਆਪਾਂ ਸਾਰਾ ਦਿਖਾਵਾਂਗੇ ਫਿਟਿੰਗ ਕਰਦਾ ਹੈ ਬਾਈ, ਤੇ ਜਦੋਂ ਚੱਲ ਪਈ ਤੁਹਾਨੂੰ ਉਹ ਵੀ ਦਿਖਾਵਾਂਗੇ। ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਕਰੀ ਚੱਲਿਓ ਤੇ ਆਪਦਾ ਆਸ਼ੀਰਵਾਦ ਦੇ ਰੂਪ ਵਿੱਚ ਕਮੈਂਟ ਕਰਕੇ ਸਾਨੂੰ ਦੇਈ ਚੱਲਿਓ। ਤੁਸੀਂ ਜ਼ਰੂਰ ਵਧਾਈਆਂ ਦਿਓ ਸਾਰੇ ਭੈਣ ਭਰਾ, ਤੁਹਾਡੇ ਸਹਿਯੋਗ ਨਾਲ ਹੀ ਚੱਲਦਾ ਇਹ। ਅਸੀਂ ਤਾਂ ਕੌਣ ਦੇਖੋ ਤਾਂ ਮਿਹਨਤ ਕਰ ਸਕਦੇ ਹਾਂ, ਸਹਿਯੋਗ ਤੁਹਾਡਾ। ਅੱਗੇ ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ। ਲਓ ਜੀ, ਫਿੱਟ ਕਰਤਾ ਬਾਈ ਨੇ ਸਾਰਾ, ਹੁਣ LED fit ਕਰ ਰਿਹਾ ਭਰਾ ਆਪਣਾ, ਦੇਖ ਰਹੇ ਹੋ ਤੁਸੀਂ। ਲਓ ਜੀ, LED fit ਕਰਤੀ ਭਰਾ ਨੇ ਤੇ ਚੱਲ ਪਈ, ਲਾਈਟ ਆ ਚੁੱਕੇ ਤੇ ਦੇਖ ਰਹੇ ਹੋ। ਬਸ ਹੁਣ ਵਾਈਫਾਈ ਵਾਲਾ ਕਨੈਕਸ਼ਨ ਦੇਣਾ ਆਪਾਂ ਨੇ, ਜੋ ਜੀਓ ਦਾ ਵਾਈਫਾਈ ਆਪਣੇ ਲੱਗਿਆ ਹੋਇਆ ਉਹਦਾ ਹੁੰਦਾ ਨਾ ਬਾਕਸ, ਉਹ ਫਿੱਟ ਕਰੂ ਬਾਈ। ਮੈਂ ਫਿਰ ਚੱਲ ਪਾਉਣੇ ਚੈਨਲ ਤੇ ਉਹਦੇ ਬਸ ਫਿਟਿੰਗ ਤੋਂ ਬਾਅਦ ਸਾਰਾ ਸੈਟਿੰਗ ਹੋ ਗਿਆ, ਬਸ ਕੱਲੀ ਲੀਡ ਪਾ ਰਿਹਾ ਭਰਾ ਆਪਣਾ, ਫਿਰ ਚੈਨਲ ਆਪਣੇ ਜਿਹੜੇ ਚੱਲਣਗੇ। ਲਓ ਜੀ, ਸੈਟਿੰਗ ਹੋ ਚੁੱਕੀ ਹੈ ਸਾਰੀ। ਆ ਤੇ ਆਪਾਂ ਨੂੰ ਚੈਨਲ ਮਿਲਣਗੇ ਸਾਰੇ, YouTube ਵਗੈਰਾ, Jio TV, ਸਾਰਾ ਕੁਛ ਜਿੰਨਾ ਵੀ ਹੈਗਾ, ਤੇ ਲਾਈਵ TV ਵਗੈਰਾ ਤੁਸੀਂ Netflix ਸਾਰਾ ਕੁਝ ਦੇਖ ਸਕਦੇ ਹੋ। ਬਹੁਤ ਚੈਨਲ ਆ ਖਰੇ ਇਹਦੇ ਵਿੱਚ, ਬਹੁਤ ਚੱਲਦੇ ਆ। Jio Hotstar ਹੋ ਗਿਆ, ਜਿਵੇਂ ਸਾਰਾ ਕੁਝ ਚਲਾ ਸਕਦੇ ਹੋ। ਸੋਨੀ ਲਿਵ ਹੋ ਗਿਆ। ਦੇਖੋ ਜੀ, ਇਹ ਚੈਨਲ ਤੇ ਆਪਾਂ ਨੂੰ ਮਿਲਣਗੇ ਸਾਰੇ। ਸਾਰੀ ਫਿਟਿੰਗ ਹੋ ਚੁੱਕੀ ਹੈ। ਬਸ ਆਪਾਂ ਇੱਥੇ ਚਲੋ ਕਨੈਕਸ਼ਨ ਹਜੇ ਲਾਈਟ ਵਾਲਾ ਆਪਾਂ ਟੈਂਪਰੇਰੀ ਦਿੱਤਾ ਹਜੇ, ਉਹਦੀ ਫਿਟਿੰਗ ਕਰਾਵਾਂਗੇ, ਹੋ ਰਹਿੰਦੀ ਹੈ ਹਜੇ, ਤੇ ਬਸ ਉਹ ਕੰਪਲੀਟ ਹੋ ਚੁੱਕਿਆ ਜੀ। ਲਓ ਜੀ, ਆਪਣਾ ਚੈਨਲ ਵੀ ਚਲਾ ਲਿਆ ਆਪਾਂ YouTube ਤੇ, ਦੇਖ ਰਹੇ ਹੋ ਚੱਲ ਰਿਹਾ ਆਪਣਾ ਬਲੌਗ ਜੋ ਆਪਾਂ ਬਣਾਇਆ ਸੀਗਾ ਨਗਰ ਕੀਰਤਨ ਦਾ, ਉਹ ਤੁਸੀਂ ਦੇਖ ਰਹੇ ਹੋ RGK TV ਤੇ ਆਪਣੇ ਤੇ ਫਿੱਟ ਹੋ ਚੁੱਕਿਆ ਸਿਸਟਮ ਸਾਰਾ ਆਪਣਾ। ਲਓ ਜੀ, ਦੇਖ ਰਹੇ ਹੋ ਤੁਸੀਂ, ਵਾਹਿਗੁਰੂ ਦਾ ਸ਼ੁਕਰ ਹੈ ਆਪਾਂ ਵੀ ਨਹੀਂ ਜੋਗੇ ਹੋਏ। ਚਲੋ ਹੌਲੀ ਹੌਲੀ ਅੱਗੇ ਹੋਰ ਮਿਹਨਤ ਕਰਾਂਗੇ ਤੇ ਸਾਥ ਦਿਓਗੇ, ਉਮੀਦ ਹੈ।
ਲਓ ਜੀ, ਗੁਰਬਾਣੀ ਕੀਰਤਨ ਲਾਤਾ ਆਪਣਾ ਸਟਾਰਟ ਜੀ। ਵਾਹਿਗੁਰੂ ਜੀ ਮਿਹਰ ਕਰਨ, ਵਧੀਆ ਚੱਲੇ ਆਪਣੀ LED ਇਹ। ਸ਼ੁਕਰਾਨਾ ਵਾਹਿਗੁਰੂ ਦਾ, ਸ਼ੁਕਰ ਆ ਦਾਤੇ ਪਾਤਸ਼ਾਹ ਵਾਹਿਗੁਰੂ ਜੀ ਦਾ ਤੁਹਾਡਾ। ਲਓ ਭਾਈ, ਹੋ ਗਿਆ ਕੰਪਲੀਟ ਕੰਮ ਆਪਣਾ ਵਾਹਿਗੁਰੂ ਦੀ ਮਿਹਰ ਨਾਲ। ਹਾਂਜੀ ਦੋਸਤੋ, ਜੋ ਆਪਣੇ LED ਲਿਆਂਦੀ ਸੀਗੀ ਉਹਦੀ ਫਿਟਿੰਗ ਹੋ ਚੁੱਕੀ ਹੈ ਜੀ। ਦੇਖੋ ਪਿੱਛੇ ਚੱਲ ਰਹੀ ਹੈ ਤੁਹਾਡੇ ਸਹਿਯੋਗ ਨਾਲ ਰਲ ਮਿਲ ਕੇ ਆਪਾਂ ਨੇ ਹਨਾ ਤੇ ਭਾਈ ਲੈਂਦੀ ਤੇ ਅੱਜ ਫਿੱਟ ਕਰਾਤੀ। ਹਾਂਜੀ ਗੁਰਧਿਆਨ ਸਿੰਘ ਜੀ।
ਦਿਓ ਜੀ ਸਾਰੇ ਵਧਾਈਆਂ ਕਮੈਂਟਾਂ ਦੇ ਵਿੱਚ, ਧੰਨਵਾਦ, ਕੰਟੈਕਟੇਸ਼ਨ ਕੀ ਹੁੰਦਾ ਓਏ, ਕੰਕੋਰੇਸ਼ਨ ਉਹ ਜ਼ਰੂਰ ਲਿਖਿਓ।
ਹਾਂ, ਕੰਗ੍ਰੈਚੁਲੇਸ਼ਨ, ਕੰਗ੍ਰੈਚੁਲੇਸ਼ਨ।
ਤੁਹਾਡੇ ਸਹਿਯੋਗ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਹਨਾ, ਤੁਸੀਂ ਪਿਆਰ ਸਤਿਕਾਰ ਬਖਸ਼ਦੇ ਹੋ,
ਹਾਂ ਹਾਂ, ਤੇ ਭਾਈ ਸਾਰਾ ਆਪਣੇ ਬਲੌਗ ਤਿਆਰ ਕਰਿਆ, ਜਿਵੇਂ ਕਿੱਥੋਂ ਲਿਆਂਦੀ ਹੈ ਸਾਰਾ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰੀ ਹੈ। ਸਾਰਾ ਬਲੌਗ ਦੇਖਿਓ, ਅੱਗੇ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਿਓ ਤੇ ਆਪਣਾ ਆਸ਼ੀਰਵਾਦ ਬਾਈ ਕਮੈਂਟਾਂ 'ਚ ਜ਼ਰੂਰ ਦਿਓ। ਤੇ ਬਲੌਗ ਦੀ ਕਰਾਂਗੇ ਸਮਾਪਤੀ। ਧੰਨਵਾਦ ਜੀ, ਮਿਲਾਂਗੇ ਅਗਲੇ ਬਲੌਗ ਵਿੱਚ।
ਧੰਨਵਾਦ, thank you.
ਸ਼ੁਕਰੀਆ, thank you.